ਮੇਰੀ ਮਾਂ ਦੁਖੜਿਆਂ ਦੀ ਪੰਡ, ਭਾਗ ਦੂਜਾ ਤੇ ਆਖਰੀ, ਅਤਰਜੀਤ ਜੀ ਵੱਲੋਂ ਲਿਖੀ ਗਈ ਹੈ ਜੀ। ਮੈਨੂੰ ਯਾਦ ਆਇਆ ਕਿ ਮੇਰਾ ਤਾਇਆ ਕਲਾਸ ਕਿਆਂ ਨਾਲ ਸੀਰੀ ਸੀ ਤੇ ਮੈਂ ਉਹਨਾਂ ਦੇ ਮੁੰਡੇ ਕਰਤਾਰ ਨਾਲ ਪੜ੍ਹਦਾ ਸਾਂ। ਉਹਨਾਂ ਦੇ ਚੁਬਾਰੇ ਵਿੱਚ ਮੇਰਾ ਤਾਇਆ ਆਪਣੀ ਬਾਟੀ ਉਹਨਾਂ ਦੇ ਘਰ ਮਸ਼ੀਨ ਕੋਲ ਬਣੇ ਆਲੇ ਵਿੱਚ ਰੱਖਦਾ ਹੁੰਦਾ ਸੀ ਤੇ ਕਈ ਵਾਰ ਮੈਂ ਵੀ ਉਸ ਬਾਟੀ ਵਿੱਚ ਮਸ਼ੀਨ ਕੋਲ ਬੈਠ ਕੇ ਚਾਹ ਪੀਂਦਿਆਂ ਹੀਣਤ ਮਹਿਸੂਸ ਕੀਤੀ ਸੀ। ਦਿਹਾੜੀ ਜਾਂਦਿਆਂ ਪਰਨੇ ਦੇ ਲੜ ਬੰਨ੍ਹੀ ਬਾਟੀ ਜਿਵੇਂ ਮੋਰਾਂ ਵਿੱਚ ਸੱਪ ਦੀ ਤਰ੍ਹਾਂ ਡੰਗ ਮਾਰਦੀ ਰਹੀ ਸੀ। ਕੀ ਹੁਣ ਨਿਰਭੈ ਦੇ ਮਨ ਵਿੱਚ ਵੀ ਉਸ ਕਿਸਮ ਦੀ ਹਿਲਜੁਲ ਹੋ ਰਹੀ ਸੀ ਜੋ ਮੈਂ ਮਹਿਸੂਸ ਕਰਦਾ ਰਿਹਾ ਸਾਂ? ਸ਼ਾਇਦ ਨਹੀਂ। ਇਹ ਉਹ ਜੜੀ ਨਹੀਂ ਸੀ। ਉਹ ਤਾਂ ਸਗੋਂ ਰਾਜਿਆਂ ਰਾਣੀਆਂ ਦੀ ਝੂਠ ਚੱਟ ਕੇ ਅਮੀਰ ਬਣੇ ਇਸ ਪਰਿਵਾਰ ਵਿੱਚ ਗੰਦੀ ਚਗਲੀ ਮੱਖੀ ਵਾਂਗ ਵਿਚਰ ਰਿਹਾ ਸੀ। ਮੈਲੇ-ਕੁਚੈਲੇ ਕੱਪੜਿਆਂ ਵਿੱਚ ਸਜਿਆ-ਫੱਬਿਆ ਰਾਣੀ ਭੂਆ ਦਾ ਭਤੀਜਾ ਰਾਜਕੁਮਾਰ। ਸਿਰ ਦੇ ਵਾਲ ਜੁੱਟੀਆਂ ਬਣੇ ਹੋਏ ਤੇ ਵਿੱਚ ਕੁਰਬਲ-ਕੁਰਬਲ ਕਰਦੀਆਂ ਜੂੰਆਂ। ਵਾਹ! ਲੈ ਬੇਬੇ, ਇਸ ਘਰ ਵਿੱਚ ਮੈਂ ਅੱਜ ਤੋਂ ਬਾਅਦ ਕਦੇ ਲੱਤ ਨਹੀਂ ਦੇਣੀ। ਇਹ ਮੇਰਾ ਪਹਿਲਾ ਤੇ ਆਖ਼ਰੀ ਫੇਰਾ ਹੈ ਮਾਂ, ਰਾਤ ਨੂੰ ਸੌਂਦੇ ਵਕਤ ਮੈਂ ਮਾਂ ਨੂੰ ਸੁਣਾ ਦਿੱਤਾ ਸੀ। ਜਦੋਂ ਕਨਿਸ਼ਕ ਹਵਾਈ ਹਾਦਸੇ ਵਿੱਚ ਉਸਦੇ ਤਿੰਨ ਬੱਚੇ ਫੌਤ ਹੋ ਗਏ ਤਾਂ ਮੈਨੂੰ ਨਹੀਂ ਲੱਗਿਆ ਕਿ ਉਹ ਮੇਰੇ ਆਪਣੇ ਕੁਝ ਲੱਗਦੇ ਸਨ। ਅਸਲ ਵਿੱਚ ਬਾਈ ਨਛੱਤਰ ਦੇ ਹੀ ਆਪਣੇ ਸਨ, ਉਹ ਵੀ ਦੂਜਿਆਂ ਅੱਗੇ ਫੜ੍ਹ ਮਾਰਨ ਲਈ ਕਿ ਉਸਦੀ ਪਿੱਠ ਵੱਡੇ ਖ਼ਾਨਦਾਨ ਨਾਲ ਲੱਗਦੀ ਹੈ ਤੇ ਬੱਸ। ਦੂਜੀਆਂ ਗੱਲਾਂ ਉਸਨੂੰ ਵੱਡੀ ਝਾਕ ਸੀ ਕਿ ਨਿਰਭੈ ਰਾਹੀਂ ਖ਼ੌਰੇ ਉਸਨੂੰ ਉਹਨਾਂ ਦੀ ਖਾਸੀ ਵੱਡੀ ਜਾਇਦਾਦ ਵਿੱਚੋਂ ਹੋਰ ਨਹੀਂ ਤਾਂ ਅੱਧ-ਪਚੱਧ ਹੀ ਖ਼ੈਰੀਅਤ ਵਜੋਂ ਮਿਲ ਜਾਵੇ। ਮੈਨੂੰ ਪਿੱਛੇ ਜਿਹੇ ਪਤਾ ਲੱਗਿਆ ਕਿ ਉਹ ਦੋਵੇਂ ਜੀਅ ਵੀ ਇਸ ਸੰਸਾਰ ਤੋਂ ਤੁਰ ਗਏ ਹਨ। ਬਾਈ ਨਛੱਤਰ ਨੇ ਉਹਨਾਂ ਦੀ ਹਸਪਤਾਲ ਵਿੱਚ ਬਹੁਤ ਸਾਂਭ-ਸੰਭਾਲ ਕੀਤੀ, ਪਰ ਉਸਦੇ ਹੱਥ ਕੁਝ ਨਹੀਂ ਆਇਆ, ਸਿਰਫ਼ ਬਲਵੰਤ ਦੇ ਗਲ ਵਿੱਚੋਂ ਲਹਾਈ ਚੈਨੀ ਦੇ। ਉਹ ਉਦੋਂ ਹੱਥ ਝਾੜ ਕੇ ਰਹਿ ਗਿਆ ਜਦੋਂ ਪ੍ਰੀਤਮ ਸਿੰਘ ਦੇ ਸਕਿਆਂ ਨੇ ਸਾਰੀ ਜਾਇਦਾਦ ਸਾਂਭ ਲਈ। ਅਮੀਰਾਂ ਦੇ ਸਿਰੋਂ ਚੰਗੀ ਜੂਨ ਗੁਜ਼ਾਰਨ ਦਾ ਉਸਦਾ ਸੁਪਨਾ ਧੂੜ ਵਿੱਚ ਮਿਲ ਗਿਆ। ਅਖ਼ੀਰ ਹੋਣੀ ਨੇ ਰੰਗ ਵਿਖਾ ਦਿੱਤਾ। ਬਾਈ ਨਛੱਤਰ ਦੀ ਧੀ ਦਾ ਵਿਆਹ ਸੀ ਤੇ ਬੇਬੇ ਨੇ ਗਰਮ ਜਲੇਬੀ ਖਾ ਕੇ ਠੰਢਾ ਪਾਣੀ ਪੀ ਲਿਆ, ਜਿਸ ਨਾਲ ਇੱਕਦਮ ਹੀ ਉਸਦਾ ਗਲਾ ਬੈਠ ਗਿਆ। ਇਹ ਤਾਂ ਐਵੇਂ ਬਹਾਨਾ ਹੀ ਸੀ। ਅਸਲ ਵਿੱਚ ਤਾਂ ਉਸ ਨੇ ਦਵਾਈ ਅੱਧੀ ਕਰਕੇ ਹੀ ਬਿਮਾਰੀ ਨੂੰ ਫਿਰ ਸੱਦਾ ਦੇ ਦਿੱਤਾ ਸੀ। ਖੁਰਾਕ ਘਟਾਉਣ ਨਾਲ ਜਰਾਸੀਮ ਫਿਰ ਤੋਂ ਬਲ ਕਰ ਗਏ ਸਨ। ਡਾਕਟਰੀ ਸ਼ਬਦਾਂ ਵਿੱਚ ਜਰਾਸੀਮਾਂ ਨੇ ਦਵਾਈ ਨੂੰ ਹੀ ਆਪਣੀ ਖੁਰਾਕ ਬਣਾ ਲਿਆ ਸੀ।
ਬੇਬੇ ਫਿਰ ਤੋਂ ਉਸੇ ਬਿਮਾਰੀ ਦੀ ਜਕੜ ਵਿੱਚ ਜਕੜੀ ਜਾ ਚੁੱਕੀ ਸੀ। ਚੰਡੀਗੜ੍ਹ ਦਾ ਨਵਾਂ ਇਲਾਜ ਵੀ ਸ਼ਾਇਦ ਕਾਰਗਰ ਨਹੀਂ ਸੀ ਰਿਹਾ। ਪਿੰਡਾਂ ਦਾ ਸੱਭਿਆਚਾਰ। ਤਾਇਆ ਮੇਰੇ ਨਾਲ ਬਗ਼ੈਰ ਰਾਏ ਕੀਤੇ ਹੀ ਚੰਨਣਵਾਲ ਦੇ ਕਿਸੇ ਬੜੇ ਵੈਦ ਕੋਲ ਲੈ ਵੜਿਆ। ਵਾਪਸੀ ਵੇਲੇ ਉਹ ਮੈਨੂੰ ਪਿੰਡ ਦੇ ਅੱਡੇ ਉੱਤੇ ਹੀ ਮਿਲ ਪਏ। ਬੇਬੇ ਨੂੰ ਸਾਈਕਲ ਦੇ ਕੈਰੀਅਰ ਉੱਤੇ ਬਿਠਾ ਕੇ ਪੈਦਲ ਹੀ ਚੱਲਣਾ ਪੈਣਾ ਸੀ, ਬਹੁਤ ਹੌਲੀ-ਹੌਲੀ। ਮਾਮੂਲੀ ਜਿਹਾ ਝਟਕਾ ਹੀ ਉਸ ਨੂੰ ਔਖ ਦਿੰਦਾ ਸੀ। ਗਰਦਨ ਦੀ ਤਕਲੀਫ਼ ਕਰਕੇ ਮੇਰੇ ਕੋਲੋਂ ਸਾਈਕਲ ਚੰਗੀ ਤਰ੍ਹਾਂ ਸੰਭਾਲਿਆ ਹੀ ਨਹੀਂ ਸੀ ਜਾ ਰਿਹਾ। ਮੈਂ ਸੰਤੁਲਨ ਵਿਗੜ ਜਾਣ ਕਰਕੇ ਡਿੱਗ ਪੈਣ ਲੱਗਿਆ ਸਾਂ ਤਾਂ ਮੇਰੇ ਮੂੰਹੋਂ ਸਹਿਬਨ ਹੀ ਨਿਕਲ ਗਿਆ, "ਹਾਏ ਨੀ ਬੇਬੇ ਦੁੱਖ ਦੇਣੀਏ, ਕੀ ਕਰਾਂ ਮੈਂ ਹੁਣ ਕਿੱਧਰ ਨੂੰ ਜਾਵਾਂ, ਕਿਉਂ ਦਵਾਈ ਘਟਾਈ ਤੂੰ?" ਬੱਸ, ਬੇਬੇ ਨੇ ਹਮੇਸ਼ ਲਈ ਹੀ ਜ਼ਬਾਨ ਨੂੰ ਤਾਲਾ ਲਾ ਲਿਆ। ਜਦੋਂ ਵੀ ਹਾਲ-ਚਾਲ ਪੁੱਛਣਾ, ਉਸਨੇ ਬੱਸ ਸਿਰ ਦਾ ਇਸ਼ਾਰਾ ਹੀ ਕਰ ਛੱਡਣਾ ਤੇ ਬੱਸ। ਵੈਦ ਦੀ ਦਵਾਈ ਨੇ ਦੂਜੇ ਦਿਨ ਹੀ ਆਪਣਾ ਰੰਗ ਵਿਖਾ ਦਿੱਤਾ। ਇੱਕਦਮ ਹੀ ਜ਼ੋਰ ਦੀਆਂ ਉਲਟੀਆਂ ਲੱਗ ਗਈਆਂ ਤੇ ਪੇਟ ਨੂੰ ਸੋਜਾ ਆਉਣ ਲੱਗ ਪਿਆ। ਬੋਲ ਉੱਕਾ ਹੀ ਬੈਠ ਗਿਆ। ਉਸ ਰਾਤ ਲਿਖਾਰੀ ਸਭਾ ਬਰਨਾਲੇ ਵੱਲੋਂ ਧਨੌਲੇ ਵਿਸ਼ਾਲ ਕਵੀ ਦਰਬਾਰ ਸੀ ਤੇ ਮੈਨੂੰ ਸੱਦਾ ਸੀ। ਸਾਹਿਤ ਸਭਾ ਰਾਮਪੁਰਾ ਫੂਲ ਅਤੇ ਬਰਨਾਲਾ ਲਿਖਾਰੀ ਸਭਾ ਦੀ ਪ੍ਰਸਿੱਧੀ ਦੂਰ-ਦੂਰ ਤੱਕ ਫੈਲੀ ਹੋਈ ਸੀ। ਆਪਣੇ ਭਵਿੱਖੀ ਪਛਤਾਵੇ ਦੀ ਅੱਗ ਵਿੱਚ ਸੜਨ ਲਈ ਮੈਂ ਝੋਲਾ ਚੁੱਕ ਕੇ ਧਨੌਲੇ ਨੂੰ ਚੱਲ ਪਿਆ। ਚਾਹੀਦਾ ਸੀ, ਜਾਂਦਾ ਹੋਇਆ ਬੇਬੇ ਨੂੰ ਦੱਸ ਕੇ ਜਾਂਦਾ ਤੇ ਦਿਲ ਦੀ ਕਹਿ ਕੇ ਜਾਂਦਾ ਕਿ ਅਗਲੇ ਦਿਨ ਪੈਸਿਆਂ ਦਾ ਬੰਨ-ਸੁੱਭ ਕਰਕੇ ਚੰਡੀਗੜ੍ਹ ਚੱਲਾਂਗੇ, ਪਰ ਬਗ਼ੈਰ ਮਿਲੇ ਹੀ ਚਲਾ ਗਿਆ। ਮੈਨੂੰ ਤਾਂ ਕਵੀ ਦਰਬਾਰ ਦੀ ਬਣੀ ਹੋਈ ਸੀ ਕਿ ਕਿੰਨੇ ਲੋਕਾਂ ਦੀ ਹਾਜ਼ਰੀ ਵਿੱਚ ਮੇਰੀ ਕਵਿਤਾ ਉੱਤੇ ਤਾੜੀਆਂ ਵੱਜਣੀਆਂ ਸਨ। ਬੇਬੇ ਦਾ ਕੀ ਸੀ, ਉਸ ਨੇ ਤਾਂ ਹੁਣ ਕੂਚ ਕਰਨ ਦੀਆਂ ਤਿਆਰੀਆਂ ਕਰ ਲਈਆਂ ਜਾਪਦੀਆਂ ਸਨ। ਮੇਰੇ ਲਈ ਕਵੀ ਦਰਬਾਰ ਜ਼ਰੂਰੀ ਹੋ ਗਿਆ ਸੀ। ਆਪਣੀ ਕਵਿਤਾ ਦੇ ਜੰਮੇ ਛਿੱਕੇ ਅਤੇ ਮਿਲੀ ਦਾਦ ਦੇ ਅਨੰਦ ਵਿੱਚ ਚਟਕਾਰੇ ਮਾਰਦਾ ਜਦ ਮੈਂ ਘਰ ਆਇਆ ਤਾਂ ਸਭ ਤੋਂ ਪਹਿਲਾਂ ਮਾਂ ਨੂੰ ਮਿਲਣ ਲਈ ਅਹੁਲਿਆ। ਮਾਂ ਤਾਂ ਕਿਤੇ ਨਹੀਂ ਸੀ। ਭੈਣ ਮਹਿੰਦਰ ਕੌਰ ਤੋਂ ਪਤਾ ਲੱਗਿਆ ਕਿ ਰਾਤੋਂ-ਰਾਤ ਪੇਟ ਇੰਨਾ ਸੁੱਜ ਗਿਆ ਸੀ ਕਿ ਬੇਬੇ ਨੂੰ ਸਾਹ ਵੀ ਨਹੀਂ ਸੀ ਆਉਂਦਾ। ਬਾਪੂ ਹੋਰੀਂ ਫੇਰ ਉਸ ਨੂੰ ਚੰਡੀਗੜ੍ਹ ਲੈ ਗਏ ਸਨ। ਮੇਰੇ ਪੈਰਾਂ ਹੇਠ ਅੱਗ ਮੱਚ ਉੱਠੀ। ਝਟਪਟ ਬੈਗ ਵਿੱਚ ਕੱਪੜੇ ਤੇ ਲੋੜੀਂਦਾ ਸਮਾਨ ਪਾ ਕੇ ਮੈਂ ਵੀ ਚੰਡੀਗੜ੍ਹ ਜਾਣ ਦੀ ਤਿਆਰੀ ਕਰ ਲਈ। ਬਾਹਰ ਆ ਕੇ ਗਲੀ ਵਿੱਚ ਖੜ੍ਹ ਗਿਆ। ਕਿਸੇ ਸੋਚ ਨੇ ਮੇਰੇ ਪੈਰ ਨੂੜ ਲਏ, "ਮਣਾ, ਕੀ ਕਰੇਂਗਾ ਜਾ ਕੇ? ਤੇਰਾ ਬੇਬੇ ਨਾਲ ਤਾਂ ਮੇਲ ਹੋਣਾ ਹੀ ਨਹੀਂ। ਤੂੰ ਬੱਸ ਵਿੱਚ ਬੈਠਾ ਚੰਡੀਗੜ੍ਹ ਨੂੰ ਜਾ ਰਿਹਾ ਹੋਵੇਂਗਾ ਤੇ ਬੇਬੇ ਦੀ ਕਾਰ ਤੇਰੇ ਕੋਲ ਵਾਪਸ ਆ ਰਹੀ ਹੋਵੇਗੀ। ਤੈਨੂੰ ਪਤਾ ਵੀ ਨਹੀਂ ਲੱਗਣਾ। ਰਹਿਣ ਦੇ ਜਾਣ ਨੂੰ। ਬੇਬੇ ਅੱਵਲ ਜਾਂ ਅੱਜ ਹੀ ਨਹੀਂ ਤਾਂ ਕੱਲ੍ਹ ਇੱਥੇ ਹੀ ਆ ਜਾਣੀ। ਹੁਣ ਉਸ ਦੀ ਮੌਤ ਦੇ ਵਾਰੰਟ ਖਾਰਜ ਕਰਨ ਵਾਲਾ ਰੱਬ ਕਿਧਰੇ ਵੀ ਨਹੀਂ ਹੈ।" ਗਲੀ ਵਿੱਚ ਖੜ੍ਹਾ ਮੈਂ ਸੋਚਾਂ ਵਿੱਚ ਘਿਰ ਗਿਆ ਕਿ ਆਖ਼ਰ ਅਪ੍ਰੈਲ ਦਾ ਮਹੀਨਾ ਹੀ ਸਾਡੇ ਘਰ ਲਈ ਮਣਸੋਨੇ ਲੈ ਕੇ ਆਉਂਦੈ। ਜਦੋਂ ਤੋਂ ਮੈਂ ਸੁਰਤ ਸੰਭਾਲੀ ਸੀ, ਸੁਰਤ ਸੰਭਾਲੀ ਸੀ, ਸਭ ਮੌਤਾਂ ਅਪ੍ਰੈਲ ਦੇ ਮਨਹੂਸ ਦਿਨਾਂ ਵਿੱਚ ਹੀ ਹੋਈਆਂ ਸਨ। ਮੇਰੇ ਬਾਪ ਦਾ ਕਤਲ 19 ਅਪ੍ਰੈਲ ਜਾਣੀ ਵਿਸਾਖੀ ਤੋਂ 6 ਦਿਨ ਬਾਅਦ ਹੋਇਆ ਸੀ। ਬਾਬਾ ਹਰੀ ਸਿੰਘ, ਬਾਪੂ ਹੁਰਾਂ ਦਾ ਚਾਚਾ, ਦੀ ਮੌਤ ਵੀ ਇਸੇ ਮਹੀਨੇ ਹੋਈ। ਫਿਰ ਮੇਰਾ ਵੱਡਾ ਬਾਬਾ ਚਾਨਣ ਸਿੰਘ, ਬਾਪੂ ਹੁਰਾਂ ਦਾ ਬਾਪ, ਵੀ ਮੇਰੇ ਊਟੀ ਕਰ ਕੇ ਆਉਣ ਤੋਂ ਕੁਝ ਦਿਨਾਂ ਪਹਿਲਾਂ ਹੀ ਮੈਨੂੰ ਬਿਨਾਂ ਮਿਲੇ ਤੁਰ ਗਿਆ ਸੀ, ਐਨ ਅਪ੍ਰੈਲ ਮਹੀਨੇ। ਮੇਰੇ ਪਿੰਡ ਆਉਣ ਤੋਂ ਇੱਕ ਦਿਨ ਪਹਿਲਾਂ ਹੀ ਉਸ ਦਾ ਭੋਗ ਪੈ ਚੁੱਕਿਆ ਸੀ। ਮੇਰੇ ਲਈ ਸਭ ਤੋਂ ਵੱਡਾ ਸੰਤਾਪ ਸੀ। ਤਾਣੀ ਦੀ ਕੁੰਭਲ ਵਿੱਚ ਅੰਤਲੇ ਦਿਨਾਂ ਤਾਈਂ ਸਿਰਫ਼ ਮੇਰੀ ਖਾਤਰ ਡਿੱਗਿਆ ਰਹਿਣ ਵਾਲੇ ਬਾਬੇ ਦੇ ਅੰਤਮ ਦਰਸ਼ਨ ਵੀ ਨਾ ਕਰ ਸਕਿਆ। ਯਾਦ ਕਰਕੇ ਮੇਰਾ ਤਾਂ ਅੱਜ ਵੀ ਵਿਰਲਾਪ ਛੁੱਟ ਪੈਂਦਾ, ਇਸ ਉਮਰ ਵਿੱਚ ਵੀ। ਇੱਕ ਹੋਣਹਾਰ ਭੂਆ ਗੁਰਦਿਆਲੋ ਵੀ ਇਸੇ ਮਹੀਨੇ ਰਾਜਸਥਾਨ ਵਿੱਚ ਜੋਰਾਵਰਪੁਰ ਮਾਤਾ ਨਾਲ ਫੌਤ ਹੋਈ ਤੇ ਹੁਣ ਮਾਂ ਨੇ ਇਸ ਮਹੀਨੇ ਜਾਣ ਦਾ ਇਰਾਦਾ ਕਰ ਲਿਆ ਸੀ ਤੇ ਮੈਂ ਸਬਰ ਕਰਕੇ ਬੈਗ ਬੈਠਕ ਵਿੱਚ ਰੱਖ ਦਿੱਤਾ। ਕਣਕ ਪੂਰੀ ਤਰ੍ਹਾਂ ਆਈ ਹੋਈ ਸੀ। ਸੋਚਿਆ ਜੇ ਮੈਂ ਚੰਡੀਗੜ੍ਹ ਵੱਲ ਤੁਰ ਜਾਂਦਾ ਤਾਂ ਕਣਕ ਭੁਰ ਜਾਣੀ ਸੀ, ਸੋ ਮੈਂ ਘਰ ਦੇ ਜੀਆਂ ਨਾਲ ਕਣਕ ਵੱਢਣ ਜਾ ਲੱਗਿਆ। ਅਗਲੇ ਦਿਨ ਫਿਰ ਅਸੀਂ ਲਗਭਗ ਅੱਧਾ ਕੰਮ ਨਿਬੇੜ ਲਿਆ। ਥੱਬੇ ਚੁੱਕਦਿਆਂ ਫੌਜੀ ਨੇ ਰਾਜ਼ ਸਾਂਝਾ ਕੀਤਾ, "ਬੇਬੇ ਬਿਮਾਰੀ ਨਾਲ ਨਹੀਂ ਮਰੀ। ਬੇਬੇ ਦਾ ਛਿੰਦਾ ਪੁੱਤ ਸੁਖਦੇਵ ਮਾਂ ਦੇ ਪੇਕੇ ਘਰ ਰਹਿੰਦਾ ਸੀ। ਮੈਂ ਉਸਨੂੰ ਬਠਿੰਡੇ ਇਲੈਕਟ੍ਰੀਸ਼ਨ ਦੇ ਕੋਰਸ ਵਿੱਚ ਪਾਇਆ ਹੋਇਆ ਸੀ। ਉੱਠਦੀ ਜਵਾਨੀ ਵਿੱਚ ਪੈਰ ਰੱਖ ਰਿਹਾ ਸੀ। ਫਰਾਇਡ ਕਹਿੰਦਾ ਹੈ ਕਿ ਨੌਜਵਾਨ ਭੈਣ-ਭਰਾ ਨੂੰ ਇੱਕੋ ਕਮਰੇ ਵਿੱਚ ਨਹੀਂ ਸੌਣਾ ਚਾਹੀਦਾ। ਸੁਖਦੇਵ ਨੇ ਕੁਝ ਅਜਿਹਾ ਕਰ ਵਿਖਾਇਆ ਸੀ ਜਿਸ ਨਾਲ ਇੱਕ ਪਵਿੱਤਰ ਰਿਸ਼ਤੇ ਦੀ ਦੀਵਾਰ ਢਹਿ-ਢੇਰੀ ਹੋ ਗਈ ਸੀ। ਜਦ ਮਾਂ ਨੂੰ ਪਤਾ ਲੱਗਿਆ ਤਾਂ ਉਸ ਨੇ ਮਾਸੀ ਤੇ ਮਾਮੀ ਦੇ ਫੜਦਿਆਂ-ਫੜਦਿਆਂ 15-20 ਮੁੱਕੀਆਂ ਆਪਣੇ ਪੇਟ ਵਿੱਚ ਮਾਰ ਲਈਆਂ। ਜਲੇਬੀ ਤਾਂ ਐਵੇਂ ਬਹਾਨਾ ਬਣੀ ਸੀ। ਮੈਂ ਥੱਬਾ ਉੱਥੇ ਹੀ ਰੱਖ ਕੇ ਵੱਟ ਉੱਤੇ ਬੈਠਾ ਹੋਰ ਵੀ ਭੈੜੀਆਂ ਸੋਚਾਂ ਵਿੱਚ ਡੁੱਬ ਗਿਆ। ਜਦੋਂ ਇਸ ਛੋਕਰੇ ਦਾ ਜਨਮ ਹੋਇਆ ਸੀ ਤਾਂ ਮਾਂ ਹੁੱਬੀ ਹੋਈ ਸੀ। ਮੈਂ ਪੰਜੀਰੀ ਨਹੀਂ ਸੀ ਖਾ ਰਿਹਾ ਤਾਂ ਮਾਂ ਨੇ ਕਿਹਾ ਸੀ, "ਵੇ ਖਾ ਲੈ, ਦੇਖ ਤੇਰੇ ਨਾਲੋਂ ਸੋਹਣਾ।" ਤੇ ਅੰਬੋ ਨੇ ਪੈਂਦੀ ਉੱਤੇ ਫੂਸ ਪਾਇਆ ਸੀ, ਮੈਨੂੰ ਅੰਦਰ ਲਿਜਾ ਕੇ ਹੁਣ ਸੋਹਣੇ ਜੰਮਣ ਨੂੰ ਨਵਾਂ ਖਸਮ ਕਰ ਲਿਆ। ਇੱਕ ਪਹਿਲਾਂ ਖਾ ਲਿਆ ਮੇਰਾ ਢਿੱਗ ਵਰਗਾ ਪੁੱਤ। ਉਦੋਂ ਮੈਂ ਆਪਣੇ ਆਪ ਨੂੰ ਨਾ ਜਿਉਂਦਿਆਂ ਵਿੱਚ ਸਮਝ ਰਿਹਾ ਸੀ, ਨਾ ਮਰਿਆਂ ਵਿੱਚ। ਅੰਬੋ ਦਾ ਅੰਮ੍ਰਿਤ ਵੀ ਛਕਿਆ ਹੋਇਆ ਸੀ, ਪਰ ਸ਼ਾਇਦ ਇਹ ਉਸਦੇ ਅੰਦਰ ਨਹੀਂ ਸੀ ਰਚਿਆ। ਜੇ ਤਸੀਰ ਹੀ ਬਦਲਣੀ ਤਾਂ ਭਲਾ ਇਹੋ ਜਿਹੇ ਅਡੰਬਰ ਦੀ ਕੀ ਲੋੜ, ਜਦੋਂ ਮੈਂ ਸੋਚਦਾ ਹਾਂ। ਅਗਲੇ ਦਿਨ ਮੈਂ ਅਜੇ ਮਿਸਤਰੀਆਂ ਦੇ ਘਰੋਂ ਦਾਤੀਆਂ ਦੇ ਦੰਦੇ ਕਢਵਾ ਕੇ ਲਿਆਇਆ ਹੀ ਸਾਂ ਤੇ ਖੇਤ ਜਾਣ ਦੀ ਤਿਆਰੀ ਹੀ ਕਰ ਰਿਹਾ ਸਾਂ ਤਾਂ ਇੱਕ ਅੰਬੈਸਡਰ ਕਾਰ ਗਲੀ ਵਿੱਚ ਆ ਕੇ ਰੁਕੀ। ਮਾਸੀ ਤੇ ਮਾਸੜ ਤੇ ਮੇਰਾ ਤਾਇਆ ਕਾਰ ਵਿੱਚੋਂ ਬਾਹਰ ਆ ਗਏ, ਪਰ ਮਾਂ ਅਜੇ ਤੱਕ ਬਾਹਰ ਨਹੀਂ ਸੀ ਨਿਕਲ ਰਹੀ। ਮੈਂ ਸਭ ਕੁਝ ਪਹਿਲਾਂ ਹੀ ਸਮਝੀ ਬੈਠਾ ਸਾਂ ਤਾਂ ਮੈਂ ਕਾਰ ਵੱਲ ਓਹਲਿਆ, "ਮੇਰੀ ਬੇਬੇ ਕਿੱਥੇ ਹੈ?"
ਅੰਦਰੋਂ ਨਿਕਲਦੀ ਧਾਹ ਨੂੰ ਮੈਂ ਕਾਬੂ ਕਰਨ ਦਾ ਯਤਨ ਕਰ ਰਿਹਾ ਸਾਂ, ਪਰ ਬੇਕਾਰ ਸੀ ਸਭ ਕੁਝ। "ਹੈਗੀ ਆ ਐ ਬੱਚੜਿਆ, ਹੈਗੀ ਆਂ। ਸਬਰ ਕਰ ਪੁੱਤ ਵੇ।" ਮਾਸੀ ਦੀ ਲੋਰ ਨਿਕਲ ਗਈ। ਮੈਂ ਕਾਰ ਦੇ ਆਲੇ-ਦੁਆਲੇ ਗੇੜੇ ਖਾਈ ਜਾਵਾਂ, ਪਰ ਬੇਬੇ ਕਿਧਰੇ ਨਾ ਦਿਸੇ। ਮਾਸੀ, ਕਿੱਥੇ ਹੈ ਮੇਰੀ ਬੇਬੇ? ਮੈਂ ਮੁੜ ਕਾਰ ਦੇ ਅੰਦਰ ਵੇਖ ਰਿਹਾ ਸਾਂ। ਡਰਾਈਵਰ ਨੇ ਕਾਰ ਦੀ ਡਿੱਗੀ ਖੋਲ੍ਹੀ, ਜਿਸ ਵਿੱਚ ਮਾਂ ਦਾ ਗੁੱਛਾ ਹੋਈ ਘੂਕ ਸੁੱਤੀ ਪਈ ਸੀ। ਡਿੱਗੀ ਵਿੱਚੋਂ ਤੁੰਨੀ ਮਾਂ ਦੀ ਬੋ ਮਾਰਦੀ ਲਾਸ਼ ਦੇ ਮੈਨੂੰ ਦਰਸ਼ਨ ਕਰਵਾ ਦਿੱਤੇ ਗਏ। ਮੇਰੇ ਅੰਦਰੋਂ ਹੂਕ ਉੱਠੀ, "ਵਾਹ ਬੇਬੇ, ਆਖ਼ਰ ਵੇਲੇ ਇਹ ਚੰਗੀ ਡੋਲੀ ਲੱਭੀ ਤੂੰ। ਇਹ ਚੰਗੀ ਯਾਤਰਾ ਕਰਕੇ ਆਈ ਏਂ ਨਾ ਮਾਂ। ਤੈਨੂੰ ਅੰਤਮ ਵੇਲੇ ਸੀਟ ਵੀ ਚੱਜ ਦੀ ਨਹੀਂ ਮਿਲੀ ਮਾਂ। ਤੂੰ ਇੱਥੋਂ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਹੋਣਾ? ਇਹ ਕਿਹੋ ਜਿਹੀ ਡੋਲੀ ਐ, ਜਿਸ ਵਿੱਚ ਤੂੰ ਅਖੌਤੀ ਮੌਤ ਦੇ ਦੇਵਤੇ ਨਾਲ ਲਾਵਾਂ ਲੈ ਕੇ ਵਿਦਾ ਹੋਈ ਏਂ ਮਾਂ?" ਕਹਿੰਦੇ ਨੇ ਮਾਂ ਦਾ ਆਪਰੇਸ਼ਨ ਠੀਕ ਹੋ ਗਿਆ ਸੀ। ਗਲ ਗਈ ਅੰਤੜੀ ਕੱਢ ਦਿੱਤੀ ਗਈ ਸੀ। ਹੋਸ਼ ਆਉਣ ਉੱਤੇ ਡਾਕਟਰ ਨੇ ਮਾਂ ਨੂੰ ਪੁੱਛਿਆ ਸੀ, "ਮਾਂ ਜੀ, ਕਿਵੇਂ ਓ?" ਬੇਬੇ ਨੇ ਠੀਕ ਹੋਣ ਦਾ ਸੰਕੇਤ ਦਿੱਤਾ ਸੀ। ਡਾਕਟਰ ਨੇ ਬੇਬੇ ਨੂੰ ਜ਼ੋਰ ਨਾਲ ਘੁੱਟਣ ਲਈ ਕਿਹਾ ਸੀ। ਬੇਬੇ ਨੇ ਡਾਕਟਰ ਦਾ ਹੱਥ ਜ਼ੋਰ ਨਾਲ ਘੁੱਟ ਦਿੱਤਾ ਸੀ। ਡਾਕਟਰ ਦੀ ਤਸੱਲੀ ਹੋਈ ਤਾਂ ਉਸਨੇ ਮਰੀਜ਼ ਨੂੰ ਜਨਰਲ ਵਾਰਡ ਵਿੱਚ ਭੇਜਣ ਲਈ ਕਹਿ ਦਿੱਤਾ ਤੇ ਆਕਸੀਜਨ ਲਾ ਦਿੱਤੀ। ਤੇ ਜਦ ਮਾਂ ਦਾ ਬੈੱਡ ਬੂਹੇ ਵਿੱਚ ਆਇਆ, ਬੇਬੇ ਦਾ ਭੋਰ ਉਡਾਰੀ ਮਾਰ ਗਿਆ ਸੀ। ਡਾਕਟਰ ਨੇ ਮੂੰਹ ਵਿੱਚ ਮੂੰਹ ਪਾ ਕੇ ਬਹੁਤ ਫੂਕਾਂ ਮਾਰੀਆਂ, ਪਰ ਹੁਣ ਇਹ ਖੇਡ ਹੱਥ ਆਉਣ ਵਾਲੀ ਨਹੀਂ ਸੀ। 10 ਅਪ੍ਰੈਲ ਨੂੰ ਮਾਂ ਲੰਮੀ ਉਡਾਰੀ ਮਾਰ ਗਈ ਤੇ ਹੁਣ ਮੈਨੂੰ ਉਹ ਕਦੇ ਵੀ ਡਾਹ ਨਹੀਂ ਦੇਵੇਗੀ। ਤੇ ਪੁਲਿਸ ਦੇ ਚੱਕਰ ਤੋਂ ਡਰਦਿਆਂ ਮਾਂ ਨੂੰ ਕਾਰ ਦੀ ਡਿੱਗੀ ਵਿੱਚ ਤੁੰਨ ਦਿੱਤਾ ਗਿਆ ਸੀ। ਕੀ ਪਤਾ ਪੁਲਿਸ ਵਾਲੇ ਕਹਿ ਦੇਣ, ਇਹ ਲਾਸ਼ ਤਾਂ ਕਿਸੇ ਖਾਸ ਅਪਰਾਧੀ ਦੀ ਹੈ, ਜਿਸ ਉੱਪਰ ਕਈ ਮੁਕੱਦਮੇ ਚੱਲ ਰਹੇ ਹਨ, ਸੋ ਇਸ ਲਾਸ਼ ਨੂੰ ਗ੍ਰਿਫ਼ਤਾਰ ਕੀਤਾ ਜਾਂਦਾ ਹੈ। ਅੰਗਰੇਜ਼ੀ ਸਾਮਰਾਜ ਦੀ ਚੁੰਘਣੀ ਉੱਤੇ ਪਲੀ ਇਸ ਪੁਲਿਸ ਤੋਂ ਹੋਰ ਵੀ ਤਵੱਕੋ ਕੀਤੀ ਜਾ ਸਕਦੀ ਸੀ। ਬੇਬੇ ਦੀ ਲਾਸ਼ ਵਿੱਚੋਂ ਬੋ ਆ ਰਹੀ ਸੀ, ਜਿਸ ਕਰਕੇ ਉਸਦਾ ਛੇਤੀ ਤੋਂ ਛੇਤੀ ਸਸਕਾਰ ਕਰ ਦਿੱਤਾ ਗਿਆ। ਮਾਮੇ ਆਏ ਤੇ ਮਾਮੀਆਂ ਸਿਵਾ ਢੱਕਣ ਦੀ ਕਿਰਿਆ ਕਰ ਗਈਆਂ। ਮਾਮੇ ਹੁਰੀਂ ਕਹਿ ਗਏ ਕਿ ਉਹਨਾਂ ਨੂੰ ਸਸਕਾਰ ਵੇਲੇ ਉਡੀਕਿਆ ਨਹੀਂ ਗਿਆ, ਅੱਜ ਤੋਂ ਇਸ ਘਰ ਨਾਲ ਕੋਈ ਸਬੰਧ ਨਹੀਂ ਰਿਹਾ। ਇਹ ਤਾਂ ਐਵੇਂ ਬਹਾਨਾ ਹੀ ਸੀ। ਉਹਨਾਂ ਵਿੱਚੋਂ ਮਾਂ ਦੇ ਭੋਗ ਉੱਤੇ ਕੋਈ ਵੀ ਨਹੀਂ ਆਇਆ, ਜੋ ਪਿਛਲੀਆਂ ਘਟਨਾਵਾਂ ਸਹੀ ਸਾਬਤ ਕਰਨ ਲਈ ਕਾਫ਼ੀ ਸੀ। ਤੇ ਇਸ ਦੇ ਨਾਲ ਹੋਰ ਸਕੀਰੀਆਂ ਵਾਲੇ ਵੀ ਹਮੇਸ਼ਾ ਲਈ ਟੁੱਟ ਗਏ ਸਨ। ਸੁਖਦੇਵ ਇਹ ਗੱਲ ਮੰਨਣ ਲਈ ਤਿਆਰ ਨਹੀਂ ਸੀ। ਮਾਮੀ ਕਹਿੰਦੀ ਰਹੀ ਸੀ, "ਪੁੱਤ, ਡਾਕਟਰ ਕੋਲੋਂ ਜਦੋਂ ਅਸੀਂ ਆਏ ਤਾਂ ਮੈਂ ਕੁੜੀ ਵਾਸਤੇ ਤਾਣਾ ਲਾ ਤਾ ਬਈ ਜਹਾਨ ਐ ਨਾ। ਅਖੇ ਬਾਈ ਗਈਆਂ ਤਾਂ ਚੰਗੀਆਂ ਭਲੀਆਂ ਸੀ, ਹੁਣ ਆਹ ਕੀ ਹੋ ਗਿਆ। ਜੇ ਕੁੜੀ ਮੰਜੇ ਉੱਤੇ ਡਿੱਗ ਪੈਂਦੀ ਤਾਂ ਖ਼ਬਰੇ ਕੀ-ਕੀ ਸੁਣਨਾ ਪੈ ਜਾਂਦਾ। ਮੈਂ ਕਿਹਾ, ਚੜੇਲੇ, ਬੱਸ ਲੋਕਾਂ ਨੂੰ ਤੁਰੀ ਫਿਰਦੀ ਹੀ ਦਿਸ। ਤੇ ਮੈਂ ਸੋਚਦਾ ਹਾਂ ਕਿ ਮਾਂ ਨੂੰ ਪੁੱਛਦਾ ਹਾਂ, ਮਾਂ ਮੇਰੀਏ, ਤੂੰ ਤਾਂ ਕਹਿੰਦੀ ਸੀ ਇਹ ਮੇਰੇ ਨਾਲੋਂ ਸੋਹਣਾ ਹੈ, ਇਹ ਜਿਸਦੀ ਪੰਜੀਰੀ ਨਹੀਂ ਸੀ ਖਾਧੀ। ਤੇਰਾ ਮੇਰੇ ਨਾਲ ਫਿਰ ਕਾਹਦਾ ਹਿਰਖ ਸੀ ਨੀ ਮਾਂ? ਰੋਂਦੀਆਂ ਕੁੜੀਆਂ ਨੂੰ ਚੁੱਪ ਕਰਾਉਂਦਿਆਂ ਵਾਰ-ਵਾਰ ਵਾਕ ਮੂੰਹੋਂ ਨਿਕਲਦਾ ਸੀ, ਚੁੱਪ ਕਰੋ ਮੇਰੀਆਂ ਬੀਬੀਆਂ ਭੈਣਾਂ, ਮੈਂ ਤੁਹਾਨੂੰ ਮਾਂ ਬਣ ਕੇ ਪਾਲੂੰਗਾ। ਤੇ ਮੈਂ ਦੋ ਕੁੜੀਆਂ ਲਈ, ਛੋਟੇ ਮਨਜੀਤ ਲਈ ਮਾਂ ਬਣ ਗਿਆ ਸਾਂ। 30-32 ਸਾਲ ਦੀ ਉਮਰ ਦਾ ਕੁਰਬਾਨੀ ਦਾ ਬੱਕਰਾ, ਜਿਸਨੇ ਆਪਣੀ ਜਾਨ ਜ਼ਬਾਹ ਹੋਣ ਲਈ ਹਾਜ਼ਰ ਕਰ ਦਿੱਤੀ ਸੀ। ਬਹੁਤ ਕੁਝ ਮਾੜਾ ਹੋ ਗਿਆ ਸੀ। ਮੈਂ ਸੁਖਦੇਵ ਨੂੰ ਦੋਸ਼ੀ ਠਹਿਰਾ ਰਿਹਾ ਸਾਂ। ਕੀ ਮੈਂ ਠੀਕ ਸੋਚਦਾ ਸਾਂ? ਕੀ ਕੁੜੀ ਦੋਸ਼ੀ ਸੀ? ਨਹੀਂ, ਸ਼ਾਇਦ ਦੋਵੇਂ ਹੀ ਨਹੀਂ। ਉਮਰ ਦਾ।